ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਸੀਂ ਪਿੰਡ ਤੌਲਰਾਂ ਦੀ ਜ਼ਮੀਨ ਆ ਜੋ ਇੱਥੇ ਗੁਰਦੁਆਰਾ ਜੰਡ ਸਾਹਿਬ ਦੀ ਕੋਲ ਇੱਥੇ ਰੂਚੀ ਕਾ ਪੇਪਰ ਮੈਂਦ ਜੋ ਲੱਗਣ ਜਾ ਰਹੀ ਆ ਪਿਛਲੇ 7 ਸਾਲਾਂ ਤੋਂ ਇਹਦਾ ਵਿਰੋਧ ਚੱਲ ਰਿਹਾ ਹੈ ਇਲਾਕੇ ਵੱਲੋਂ ਸਾਨੂੰ ਹੁਣ ਪਤਾ ਲੱਗਿਆ ਵੀ ਇਹਦਾ ਅੰਦਰੋਂ ਕੀਤੀ ਕੰਮ ਚੱਲ ਰਿਹਾ ਹੈ ਮਿਲਦਾ ਇਸ ਸੰਬੰਧ ਵਿੱਚ ਇਲਾਕੇ ਨੂੰ ਕੌਲ ਕੀਤੀ ਸੀ ਆ 10 ਮਿੰਟ ਦੇ ਵਿੱਚ ਜਿੱਤੇ ਸਾਰਾ ਇਲਾਕਾ ਇਕੱਠਾ ਹੋ ਗਿਆ ਮੈਂ ਕਾਤਮਾਰ ਸਿੰਘ ਕਸਤਾਨੀ ਉਹਨਾਂ ਦਾ ਸੁਪਾਨੀਕ ਸੁਖਾਂਤ ਸਿੰਘ ਮੇਰਾ ਜੱਤਪ੍ਰੀਤ ਸਿੰਘ ਜਿਹੜਾ ਪ੍ਰਧਾਨ ਪਰਵਿੰਦਰ ਸਿੰਘ ਜ਼ਿਲ੍ਹਾ ਜਰਨਤ 71 ਹੋਰ ਸਾਰੇ ਸਾਡੇ ਮੈਂਬਰ ਇਲਾਕਾ ਇੱਥੇ ਇਕੱਠਾ ਹੋਇਆ ਅਸੀਂ ਮੇਨ ਮਿੰਨ ਬਾਲਕਾਂ ਨੂੰ ਬੇਨਤੀ ਕਰਨੀ ਚਾਹੁੰਦੇ ਆ ਕਿ ਇੱਥੇ ਇਲਾਕਾ ਸਾਰਾ ਇਸ ਚੀਜ਼ ਦਾ ਵਿਰੋਧ ਕਰਦਾ ਹੈ ਕੱਲ ਤੁਸੀਂ ਇਹ ਨਾ ਕਿਉਂ ਸਾਡਾ ਪੈਸਾ ਖਰਾਬ ਹੋ ਗਿਆ ਅਸੀਂ ਇੰਨਾ ਪੈਸਾ ਲਾਇਆ ਸੀ ਸਾਨੂੰ ਪਹਿਲਾਂ ਪਤਾ ਨਹੀਂ ਸੀ ਅਸੀਂ ਸ਼ੁਰੂ ਤੋਂ ਹੀ ਵਿਰੋਧ ਕਰਦੇ ਆ ਰਹੇ ਕਿਉਂਕਿ ਜਿਹੜਾ ਇੱਥੇ ਪਾਣੀ ਦਾ ਲੈਵਲ ਆ ਇਹ 7-8 ਫੁੱਟ ਤੋਂ ਲੈ ਕੇ 10-11 ਫੁੱਟ ਤੱਕ ਇੱਥੇ ਲੈਵਲ ਆ ਸਾਰੇ ਇਲਾਕੇ ਦਾ ਪਾਣੀ ਖਰਾਬ ਹੋ ਜਾਣਾ ਕਿਉਂਕਿ ਤੁਹਾਡੀ ਜਿਹੜੀ ਰੁਚੀਕਾ ਮਿਲ ਤੁਹਾਡੀ ਕਾਲੇ ਅੰਬ ਲੱਗੀ ਹੋਈ ਹੈ ਉੱਥੇ ਵੀ ਤੁਹਾਨੂੰ ਜੁਰਮਾਨਾ ਹੋਇਆ ਉੱਥੇ ਵੀ ਤੁਸੀਂ ਇਲਾਕੇ ਦਾ ਪਾਣੀ ਸਾਰਾ ਖਰਾਬ ਕਰਤਾ ਇਹਦੇ ਨਾਲ ਕਾਲਾ ਪੀਲੀਆ ਹੈਪੀਟਾਈਟਸ ਹੋਰ ਕਿੰਨੀ ਤਰ੍ਹਾਂ ਦੀਆਂ ਬਿਮਾਰੀਆਂ ਫਿਰ ਵਾਤਾਵਰਣ ਪਾਣੀ ਦਾ ਖਰਾਬ ਹੋਣਾ ਤੇ ਉੱਦਾਂ ਵੀ ਇਹਦਾ ਪ੍ਰਦੂਸ਼ਣ ਬਹੁਤ ਫੈਲਦਾ ਇਹਦੇ ਕਰਕੇ ਇਲਾਕੇ ਦੀ ਮੰਗ ਹੈ ਬਾਹੀ ਜੋਗ ਜ਼ਮੀਨ ਆ ਇਹ ਕੋਈ ਬੰਜਰ ਜ਼ਮੀਨ ਨਹੀਂ ਹੈ ਕਿ ਜਿਹੜੀ ਫੈਕਟਰੀ ਇੱਥੇ ਤੁਸੀਂ ਲਾ ਸਕਦੇ ਹੋ ਤੋਂ ਬੇਨਤੀ ਆ ਸਾਡੇ ਇਲਾਕੇ ਵੱਲੋਂ ਜੁਨੀਆਂ ਵੱਲੋਂ ਤੁਸੀਂ ਹੁਣੇ ਇਸ ਕੰਮ ਨੂੰ ਬੰਦ ਕਰਾ ਦਿਓ ਫਿਰ ਨਹੀਂ ਤੁਹਾਨੂੰ ਇਹਦਾ ਨੁਕਸਾਨ ਝੱਲਣਾ ਪੈਣਾ ਹੁ ਸਰਦਾਰ ਜਸਪ੍ਰੀਤ ਸਿੰਘ ਜ਼ਿਲ੍ਹਾ ਪ੍ਰਧਾਨ ਦੋ ਗਿੱਲਾ ਰੱਖਣਗੇ ਜਿਕਣਾ ਜੀ ਹਰ ਸਿੰਘ ਨੇ ਦੱਸਿਆ ਅੱਜ ਅਸੀਂ ਸਾਰੇ ਆਹ ਜਿਹੜਾ ਰੂਚੀ ਕਾ ਪੇਪਰ ਮਿਲ ਅੱਜ ਤੋਂ 7 ਸਾਲ ਪਹਿਲਾਂ ਇਹਨਾਂ ਨੇ ਨਹੀਂ ਰੱਖੀ ਸੀ ਪੇਪਰ ਮਿਲ ਦੀ ਜਿਹੜਾ ਬਹੁਤ ਵੱਡਾ ਪੇਪਰ ਮਿਲ ਆ ਆ ਨਾਰੇ ਜਿਹੜੀ ਸਰੰਦ ਕੈਨਲ ਆਪਣੇ ਚੱਲਦੀ ਹੈ ਇਹ ਤੋਂ ਪਾਣੀ ਲਿਆ ਜਾਣਾ ਨਾਲ ਹੀ ਜਿਹੜਾ ਬੁੱਢਾ ਨਾਲ ਹੈ ਇਹਦੇ ਵਿੱਚ ਇਹ ਆਉਟਪੁੱਟ ਪਾਣੀ ਦੀ ਕੈਮੀਕਲ ਵਾਲਾ ਪਾਣੀ ਜਿਹੜਾ ਇਹਨਾਂ ਨੇ ਸੁੱਟਣਾ ਕਿਉਂਕਿ ਇਹਦੇ ਨਾਲੇ ਜਿਹੜੀ ਧੌਲ ਰਾਂ ਜਾਂਦੀ 22 ਗਿੱਲੇ ਜ਼ਮੀਨ ਜਿਹੜੀ ਬਹੁਤ ਹੀ ਜ਼ਬਰਦਸਤ ਤਰੀਕੇ ਨਾਲ ਸਰਕਾਰ ਨੇ ਡੀਸੀ ਦੇ ਹੁਕਮ ਕਰਕੇ ਡੀਸੀ ਨੇ ਆਪ ਆ ਕੇ ਇਹ ਪੰਚਾਇਤ ਤੋਂ ਇਹਨੂੰ ਪੇਪਰ ਮੈਲ ਨੂੰ ਦਵਾਈ ਆ ਬਹੁਤ ਚੋਰੀ ਸ਼ੌਕ ਕੇ ਉਹਦਾ ਵੀ ਉਦੋਂ ਅਸੀਂ ਵਿਰੋਧ ਕੀਤਾ ਸੀਗਾ ਪਰ ਅਸੀਂ ਹੁਣ ਦੁਆਰਾ ਪੰਜਾਬ ਸਰਕਾਰ ਨੂੰ ਵੀ ਵਾਰਨਿੰਗ ਦਿੰਨੇ ਆ ਤੇ ਜਿਹੜੇ ਇਹਨਾਂ ਦੇ ਪੇਪਰ ਮਿਲਦੇ ਮਾਲਕਾਂ ਉਹਨਾਂ ਨੂੰ ਵੀ ਕਹਿੰਦੇ ਆ ਵੀ ਅਸੀਂ ਇਹ ਕਦੇ ਵੀ ਇਹ ਗੱਲ ਨੂੰ ਨਹੀਂ ਹਾਜ਼ਮ ਕਰਾਂਗੇ ਵੀ ਇੱਥੇ ਤੁਸੀਂ ਪੇਪਰ ਮੈਲ ਲਾਓ ਨਾਜ਼ ਹੀ ਲੱਗਣ ਦੇਣੀ ਆ ਕਿਉਂਕਿ ਇੱਥੇ ਹਰ ਤਰ੍ਹਾਂ ਦਾ ਜੰਗਲੀ ਜੀਵ ਰਹਿੰਦਾ ਉਹਨੂੰ ਬਹੁਤ ਖਤਰਾ ਹੈ ਇਹ ਆਮ ਜੇ ਦੇਖਿਆ ਜਾਂਦਾ ਇੱਥੇ ਜਿਹੜਾ ਵਾਟਰ ਲੈਵਲ ਆ ਉਹ 7 ਤੋਂ 10 ਫੁੱਟ 11 ਫੁੱਟ 12 ਫੁੱਟ ਤੱਕ ਆ ਕਿਉਂਕਿ ਜਦੋਂ ਇਹਨਾਂ ਨੇ ਕੈਮੀਕਲ ਪਾਣੀ ਪਾਉਣਾ ਤਾਂ ਸਾਡੀ ਸਾਰੀ ਧਰਤੀ ਦਾ ਇਹ ਜੰਡ ਸਾਹਿਬ ਦਾ ਏਰੀਆ ਜਿਹੜਾ ਵੇਟ ਏਰੀਆ ਇਹਨੂੰ ਬਿਲਕੁਲ ਇਹ ਖਰਾਬ ਕਰ ਦੇਣਗੇ ਪੇਪਰ ਮਿਲ ਨੇ ਇਹ ਇੱਕ ਇਹਨੂੰ ਕਈਏ ਵੀ ਇੱਕ ਬਿਮਾਰੀ ਦਾ ਘਰ ਲਾ ਰਹੇ ਆ ਸੋ ਸਾਡੀ ਬੇਨਤੀ ਆ ਪੇਪਰ ਮਿਲ ਵਾਲਿਆਂ ਦੇ ਦੁਆਰਾ ਸਰਕਾਰ ਨੂੰ ਵੀ ਜੇ ਇਹ ਲੱਗਣ ਦੇ ਇਹਨਾਂ ਨੇ ਚਾਲੂ ਕਰਨ ਦੀ ਕੋਸ਼ਿਸ਼ ਕਰੀ ਤਾਂ ਅਸੀਂ ਵੱਡੇ ਪੱਧਰ ਤੇ ਪੰਜਾਬ ਲੈਵਲ ਤੇ ਇਹਦਾ ਵਿਰੋਧ ਕਰਾਂਗੇ ਅਸੀਂ ਬਿਲਕੁਲ ਨਹੀਂ ਲੱਗਣ ਦੇਵਾਂਗੇ ਸੋ ਮੇਰੀ ਦੁਆਰਾ ਸਾਰੇ ਏਰੀਆ ਨੂੰ ਬੇਨਤੀ ਹੈ ਵੀ ਜਦੋਂ ਵੀ ਕਾਲ ਆਉਂਦੀ ਆ ਤਾਂ ਵੱਧ ਤੋਂ ਵੱਧ ਪਹੁੰਚਣ ਦੀ ਕੋਸ਼ਿਸ਼ ਕਰੀਏ ਇਹ ਜਿਹੜਾ ਕੈਂਸਰ ਮੇਲਾ ਪੇਪਰ ਮੇਲੇ ਨਹੀਂ ਕੈਂਸਰ ਮੇਲੇ ਨੂੰ ਰੋਕਣ ਦੀ ਕੋਸ਼ਿਸ਼ ਕਰੀਏ ਨਾ ਅਸੀਂ ਇਹਨੂੰ ਜਮ੍ਹਾਂ ਹੀ ਬਿਲਕੁਲ ਨਹੀਂ ਲੱਗਣ ਦੇਵਾਂਗੇ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਕੀ ਫਤਿਹ ਆਦਿਕ ਮਾਰਦਿਆ ਹੋਰ ਹੈ ਉਹ ਵੀ ਵਾਹ ਲੀ ਜਿਹੜਾ ਬੋਰਡ ਲੱਗਿਆ ਹੁਣ ਜ਼ੂਮ ਕਰਕੇ ਨਾ ਹੁਣ ਅੰਦਰ ਜਰ ਗਿਆ ਉਸਾਰ ਕੇ ਨਾ ਸਾਹਮਣੇ ਲੱਗਿਆ ਉੜਦਲ ਜਾਉਂਦਾ ਜਾਉਂਦਾ